ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਭੋਜੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ 12 13 13 ਕਿਲੋਮੀਟਰ ਦੀ ਦੂਰੀ ਪਿੰਡ ਭੋਜੀਆਂ ਦੀ ਤਰਨਤਾਰਨ ਸਾਹਿਬ ਤੋਂ। ਪੰਜ ਵਾਰ ਪਿੰਡ ਬਿਲਕੁਲ ਨਜ਼ਦੀਕ, ਇੱਕ ਪਾਸੇ ਜੀਓ ਵਾਲਾ ਪਿੰਡ ਥੋੜੀ ਦੂਰੀ ਤੇ ਆ। ਸੋ ਤਰੀਕ ਅੱਜ 24 ਮਾਰਚ ਤੇ ਸਮਾਂ ਕੋਈ ਸ਼ਾਮ ਦੇ 4 ਵਜੇ ਦਾ, 4:30 ਵਜੇ ਦਾ ਸਮਾਂ। ਬਹੁਤ ਵਧੀਆ ਚੰਗੀਆਂ ਖੂਬਸੂਰਤ ਵਹਿੜਾਂ ਤੁਹਾਨੂੰ ਦਿਖਾਉਣੀਆਂ ਹੈ। ਪਿਛਲੀ ਵੀਡੀਓ ਦੇ ਵਿੱਚ ਵੀ ਚੰਗਾ ਮਾਲ ਤੁਹਾਨੂੰ ਦਿਖਾਇਆ ਸੀਗਾ, 2 ਤੋਂ 3 ਵੀਡੀਓ ਆਪਾਂ ਪਹਿਲਾਂ ਵੀ ਪਾ ਦਿੱਤੀਆਂ ਨੇ। ਚੰਗਾ ਸਾਫ ਸੁਥਰਾ ਪਸ਼ੂ ਆਉਂਦਾ ਇਸ ਕਿੱਲੇ ਤੇ। ਬਾਕੀ ਚਾਹਵਾਨ ਭਰਾ ਤੁਸੀਂ ਆਪਦਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਸੋ ਚੰਗੇ ਚੰਗੇ ਪਸ਼ੂ ਆ, ਤਕਰੀਬਨ ਕੋਈ 22 25 25 ਲੀਟਰ ਵਾਲੀਆਂ ਵਹਿੜਾਂ ਜਾਂ 25 ਤੋਂ ਪਲੱਸ ਚੱਲਣ ਵਾਲੀਆਂ ਵਹਿੜਾਂ ਹੋਣਗੀਆਂ। ਕ੍ਰੋਸ ਅੰਗ ਦੇ ਵਿੱਚ, ਬਾਕੀ ਥਣ ਗੋਲ ਬਹੁਤ ਜ਼ਿਆਦਾ ਕਾਇਮ ਆ, ਸੋਹਣੇ ਹਵਾਨੇ ਚੱਡੇ ਲੇਵੇ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਰਦਾਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੇ?
ਹੋਰ ਭਾਜੀ ਠੀਕ ਠਾਕ? ਬਹੁਤ ਵਧੀਆ ਮਹਾਰਾਜ, ਠੀਕ ਠਾਕ ਸਿਹਤਾਂ?
ਵਾਹ, ਕਿਰਪਾ ਗੁਰੂ ਨਾਨਕ ਪਾਤਸ਼ਾਹ ਦੀ, ਮਹਾਰਾਜ ਬਾਬੇ ਸ਼ਹੀਦਾਂ ਦੀ ਚੜ੍ਹਦੀ ਕਲਾ ਜੀ।
ਸ਼ੁਕਰ ਮਾਲਕ ਦਾ ਜੀ।
ਹਾਂਜੀ।
ਅੱਛਾ ਭਾਜੀ, ਆਪਾਂ ਉਦੋਂ ਵੀ ਵੀਡੀਓ ਪਾਈ ਸੀ, ਮੈਨੂੰ ਤਾਂ ਵੀ ਦੋ ਤਿੰਨ ਕੁ ਆਪਾਂ ਐਨੀਮਲ ਦਿਖਾਏ ਸੀ ਭਰਾਵਾਂ ਨੂੰ, ਵੇਖ ਕੇ ਸਾਰੇ ਮਾਲ ਹਨਾ, ਵਹਿੜਾਂ ਵੀ ਚੰਗੀਆਂ ਸੀ।
ਹਾਂਜੀ ਹਾਂਜੀ ਹਾਂਜੀ, ਵੇਗੇ ਸ਼ੌੜ ਜੀ, ਵੇਗੇ ਜੀ ਉਹ। ਹਾਂਜੀ, ਬਹੁਤ ਸੋਹਣੇ ਡੰਗਰ ਸੀ ਉਹ ਵੀ,
ਆ ਵਹਿੜਾਂ ਅੱਜ ਵੀ ਬਹੁਤ ਸ਼ਾਨਦਾਰ ਲੈ ਕੇ ਆਏ ਜੇ।
ਬਹੁਤ ਚੰਗੀਆਂ ਵੱਛੀਆਂ ਵਾ ਸਾਰੀਆਂ।
ਆ ਚੰਗੀਆਂ ਵਹਿੜਾਂ ਨੇ ਤੇ ਮੈਨੂੰ ਲੱਗਦਾ ਮਾਲ ਅੱਜ ਆਪਣੇ ਕੋਲ ਫੇਰ ਸਾਰਾ ਸੂਇਆ ਸਵਾਇਆ ਜੀ।
ਹਾਂਜੀ, ਸਾਰਾ ਸੂਆ ਸਵਾਇਆ ਸੰਧੂ ਸਾਹਿਬ।
ਠੀਕ ਆ, ਠੀਕ ਆ।
ਹਾਂਜੀ, ਮੈਂ ਨਾ ਬੜੀਆਂ ਟੌਰੀਆਂ, ਠੰਡੀ ਧੀ ਵੱਛੀ ਆ, ਪਹਿਲਣ ਆ ਵੱਛੀ ਏ।
ਬੜੀਆਂ ਟੌਰੀ ਟੂਰੀ ਵਹਿੜਾਂ ਨੇ, ਚੰਗੀਆਂ ਰੰਗ ਰੂੰਗ ਪ੍ਰਿੰਟ। ਹਾਂ, ਇਹ ਵਹਿੜ
ਹਾਂ, ਮੁੱਠੀ ਵਾਲਾ ਥਾਣਿਆਂ ਨੂੰ ਵਧੀਆ।
ਠੀਕ ਆ।
ਹਾਂ, ਹੁਣ 22 ਲੀਟਰ ਦੇ ਥੱਲੇ ਬੌਲਾ ਹੀ ਆ ਆਹੋ 22 ਤੀਜੇ ਦਿਨ ਦੀ ਥੱਲੇ।
ਇਸ ਵਕਤ ਤੀਜੇ ਦਿਨ ਦੀ ਸੂਈ ਆ। ਹਾਂ, ਠੀਕ ਆ।
ਹਾਂ, ਤੇ 25 ਤੋਂ ਪਲੱਸ ਚੱਲਣੀ ਆ। ਹਾਂਜੀ, ਮਗਰ ਵੱਛੀ ਆ ਜੀ, ਵੱਛੀ ਬੜੀ ਸੋਹਣੀ ਆ, ਆਵੇ ਤੁਹਾਨੂੰ ਦਿਖਾਈਏ।
ਮਗਰ ਦੇ ਬੱਚਾ ਕੀ ਆ ਗਿਆ ਜੀ? ਆ ਲਓ ਜੀ, ਮਗਰ ਬੱਚੀ ਆ, ਬੱਚੀ ਚੈੱਕ ਕਰੋ।
ਹਾਂ, ਨਾੜੂ ਨਾਲ ਆ ਗਿੱਲਾ, ਆ ਲਓ
ਠੀਕ ਆ ਜੀ। ਆ ਦੇਖੋ,
ਨਾੜੂ ਨਾਲ ਗਿੱਲਾ।
ਆ
ਇਹਦੇ ਕੋ ਭੈਣ ਭਰਾ ਪਾ ਲੇ ਦੀ ਬੂਥੀ ਬਾਥੀ ਬੜੀ ਸੋਹਣੀ ਆ। ਪਹਿਲੇ ਸੂਏ 30 ਲੀਟਰ ਚ ਵਾਦੂ ਜੇ ਕੋਈ ਕਰਮਾਲਾ ਇਹਨੂੰ ਪਾ ਲੇ ਤੇ।
ਹਾਂ, ਬੱਚੀ ਚੰਗੀ ਆ, ਚਲੋ ਚੰਗੇ ਸੀਮਨ ਦੀ ਬੱਚੀ ਆ।
ਹਾਂਜੀ,
ਤੇ ਅੱਜ ਤੀਜਾ ਦਿਨ ਹੋ ਗਿਆ, 22 ਲੀਟਰ ਜਾਂ 23 ਲੀਟਰ ਇੱਥੇ ਬੋਲਾ ਹੀ ਆ ਨਾ।
ਹਾਂ, ਬੋਲਾ ਹੀ ਆ ਜੀ, 25 ਤੋਂ ਪਲੱਸ ਚੱਲਣੀ ਹੈ।
ਠੀਕ ਆ ਜੀ। ਨਾਲੇ ਬੱਚੀ ਹੈ ਵੀ ਪਹਿਲਾ ਸੂਆ ਹੀ ਹਨਾ, ਬਹੁਤ ਸ਼ਾਨਦਾਰ ਆ।
ਪਹਿਲਾ ਸੂਆ ਹੀ ਆ। ਹਾਂ ਪ੍ਰਭ ਜੀ ਖੋਲ ਦਿਓ,
ਲਓ ਵੀਰੇ, ਖੋਲ ਕੇ ਆਪਾਂ ਤੋੜ ਕੇ ਦਿਖਾਈਏ। ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਆ ਦੋਸਤੋ, ਫਾੜੀ ਵਾਲਾ ਚੱਡਾ ਲੇਵਾ ਤੇ ਕੱਦ ਵੀ ਕਰਮ ਵਾਲੀ ਦਾ ਵੱਡਾ ਹੈ। ਬਾਕੀ ਬਹੁਤ ਸੋਹਣੀ ਆ, ਬਾਕੀ ਫੇਸ ਕੁਆਲਿਟੀ ਤੁਸੀਂ ਨੋਟ ਕਰੋ, ਬਿਲਕੁਲ ਛੋਟਾ ਕੰਨ, ਬੋਦੀ ਬੱਚੀ ਦੀ ਆ।
ਭਾਵੇਂ ਕੋਈ ਦੋਵੇਂ ਬੰਨੀ ਬਹਿ ਕੇ ਚੋਲੇ।
ਬਾਕੀ ਰੰਗ ਪ੍ਰਿੰਟ, ਰੰਗ ਬਾਜ ਆ ਕਰਮ ਵਾਲੀ, ਸਪੇਸ ਗੈਪ ਆਪਸੀ ਥਣਾਂ ਦਾ ਬਹੁਤ ਸੋਹਣਾ। ਚਵਾਈ ਜਿਹੜੀ ਦੋਸਤੋ ਕੋਈ ਵੀਰ ਹੱਥੀਂ ਵੀ ਬੜੀ ਈਜ਼ੀਲੀ ਕਰ ਸਕਦਾ, ਬਾਕੀ ਕਿਸੇ ਭਰਾਵਾਂ ਦੇ ਕੋਲ ਫਾਰਮਾਂ ਦੇ ਵਿੱਚ ਮਸ਼ੀਨਾਂ ਅਵੇਲੇਬਲ ਨੇ ਤੇ ਮਸ਼ੀਨੀ ਚਵਾਈ ਵੀ ਕਰ ਸਕਦੇ ਜੇ। ਠੀਕ ਆ। ਸੋ ਬਾਹਰ ਦੁੱਧ ਚੰਗਾ ਭਰਾ ਜੂਗੀ। ਸੋ ਸਟਾਰਟਿੰਗ ਬਹੁਤ ਵਧੀਆ ਕੀਤੀ ਅੱਜ, 22 ਲੀਟਰ ਜਾਂ 22 ਤੋਂ ਪਲੱਸ ਬੋਲੇ ਬੋਲਾ ਇਸ ਵਹਿੜ ਦੇ ਥੱਲੇ। ਸੋ ਥੱਬਿਆਂ ਦਾ ਮੇਲ ਹੀ ਆ ਕਰਮਾਂ ਦੀ ਦਾ। ਲੇਵੇ ਦੀ ਗੱਲ ਕਰੀਏ ਤੇ ਥੱਬਿਆਂ ਦਾ ਲੇਵਾ, ਬਹੁਤ ਸੋਹਣੀ ਲੰਬਾਈ ਇਧਰੋਂ ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਆ ਜੀ। ਸੋ ਮਿਲਕ ਵੇਨ ਬਹੁਤ ਸੋਹਣੀ ਤੇ ਥਣ ਬਹੁਤ ਵਧੀਆ। ਠੀਕ ਆ ਜੀ, ਕੁਆਲਿਟੀ ਵਾਲਾ ਥਣ ਆ ਤੇ ਚੱਡੇ ਲੇਵੇ ਦੀ ਬੜੀ ਖਬਰਦਾਰ ਆ। ਦੁੱਧ ਚੰਗਾ ਚਵਾ ਜੂਗੀ ਪਹਿਲੇ ਸੂਏ 'ਚ ਹੀ।
ਮੈਂ ਨਾ 25 ਤੋਂ ਪਲੱਸ ਚੱਲੂਗੀ, ਹੁਣ 22 ਲੀਟਰ ਦੁੱਧ ਆ ਥੱਲੇ ਤੀਜੇ ਦਿਨ ਦੀ ਸੂਈ ਦੇ।
ਠੀਕ ਹੈ ਜੀ। ਆ ਲਓ ਜੀ,
ਬੜੀ ਠੰਡੀ ਧੀਰੀ ਆ, ਭਾਵੇਂ ਦੋਵੇਂ ਬੰਨੀ ਬਹਿ ਕੇ ਕੋਈ ਚੋ ਲੇ ਇਹਨੂੰ।
ਠੀਕ ਆ ਵੀ।
ਹਾਂ।
ਲਓ ਵੀ ਲਾਊਗੀ ਟਾਪ ਕਰਮਾਂ ਵਾਲੀ, ਹਜੇ ਤਕਰੀਬਨ ਬੌਲੇ ਬੂਲੇ ਦੇ ਵਿੱਚ ਹੀ ਆ, ਠੀਕ ਆ।
ਹਾਂਜੀ ਹਾਂਜੀ, ਤੀਜਾ ਦਿਨ ਤੇ ਆ ਸੰਧੂ ਸਾਹਿਬ।
ਹਾਂ, ਬਿਲਕੁਲ ਜੀ ਬਿਲਕੁਲ। ਸੋ ਸੀਲ ਸਲੱਗ ਠੰਡੀ ਧੀਰੀ ਆ ਵੇਖੋ ਜੀ।
ਮੈਂ ਨਾ ਬਿਲਕੁਲ ਠੰਡੀ ਧੀਰੀ ਆ, ਕੋਈ ਗੱਲ ਹੀ ਨਹੀਂ ਇਹਨੂੰ।
ਹਾਂ, ਸੋ ਉਨੀ ਲੇਵੇ ਦੀ ਬਣਤਰ ਵੇਖੋ ਤੁਸੀਂ, ਅੱਗੋਂ ਸਟਾਰਟ ਹੋ ਗਏ, ਠੀਕ ਆ ਜੀ। ਠੀਕ ਆ ਜੀ। ਅੱਛਾ ਭਾਜੀ, ਕੀ ਡਿਮਾਂਡ, ਕੀ ਮੁੱਲ ਕਰਦੇ ਆ ਵੱਛੀ ਦਾ?
ਸੰਧੂ ਸਾਹਿਬ, ਮੁੱਲ ਕਰਾਉਣ ਨੂੰ ਭਾਵੇਂ ਇਹਦਾ ਕੋਈ ਲੱਖ ਰੁਪਈਆ ਕਰਾ ਲੇ, 95,000 ਦੀ ਵੈੜ ਦੇਣੀ ਹੈ।
95,000 ਦੀ।
ਆ 95,000 ਦੀ ਗੱਲ ਨਹੀਂ ਹੈ। ਛੋਟ ਛੱਪਾ ਕਰਾਂਗੇ, ਭੈਣ ਭਰਾ ਦਾ ਇਹਦਾ ਮਾਣ ਤਾਣ ਕਰਾਂਗੇ।
ਠੀਕ ਆ। ਆ
ਜੇ ਕੋਈ ਦੂਰੋਂ ਨੇੜੋਂ ਚੱਲ ਕੇ ਆਉਂਦਾ, ਰਾਤ ਰਵੇ, ਦੋ ਟਾਈਮ ਚੋ ਲੇ, ਤਸੱਲੀ ਕਰੇ, ਉਹਨੇ ਪੈਸੇ ਲਾਉਣੇ ਆ।
ਆ ਆ ਬਸ ਬਸ ਜੀ।
ਦੁੱਧ ਚੋਂ ਬੜੇ ਔਖੇ ਪੈਸੇ ਦਿੱਤੇ ਜਾਂਦੇ ਨੇ ਸੰਧੂ ਸਾਹਿਬ।
ਆ ਬਿਲਕੁਲ ਬਿਲਕੁਲ।
ਹਾਂ
ਲਓ ਵੀ 95,000 ਹਾਂ ਜਾਂ ਨਾ ਵਾਲਾ ਰੇਟ ਆ, ਠੀਕ ਆ ਜੀ। ਸੋ ਛੋੜ ਚੱਪਾ ਮੌਕੇ ਤੇ ਮਾਨਤਾਨ, ਜਿੰਨੇ ਵੀ ਪਸ਼ੂ ਤੁਹਾਨੂੰ ਦਿਖਾਉਣੇ ਆ ਸਾਰਿਆਂ ਦੇ ਵਿੱਚੋਂ ਛੋੜ ਚੱਪਾ ਮਾਨਤਾਨ ਹੋਊਗਾ। 95,000 ਦੀ ਵੱਛੀ ਮਿਲ ਜੂਗੀ, ਠੀਕ ਆ ਜੀ। ਮਗਰ ਵੀ ਵੱਛੀ, ਆਪ ਵੀ ਵੱਛੀ, ਠੀਕ ਆ ਜੀ। ਆਹ ਵੇਖੋ, ਸੋ ਬਹੁਤ ਸੋਹਣੀ ਬਿਊਟੀ, ਸੁਹੱਪਣ ਬਹੁਤ ਵਧੀਆ, ਸੁੰਦਰਤਾ ਬਹੁਤ ਵਧੀਆ ਵੱਛੀ ਦੀ, ਤੇ ਥੱਲੇ ਵੀ ਬਾਕਮਾਲ ਹੀ ਬਣੀ ਪਈ ਆ, ਠੀਕ ਆ ਜੀ। ਸੋ ਚੰਗੀ ਤਿਆਰੀ ਆ ਕਰਮਾਂ ਵਾਲੀ ਦੀ, ਚਵਾਈਆਂ ਚਬੂਈਆਂ ਤੋਂ ਬਾਅਦ, ਮੈਲੇ ਮੂਲੇ ਤੋਂ ਬਾਅਦ, ਕੜ ਕੁੜ ਚੱਲਣ ਤੋਂ ਬਾਅਦ ਚੰਗਾ ਦੁੱਧ ਚਵਾ ਜਾਊਗੀ। ਇਸ ਤੋਂ ਬਾਅਦ ਭਾਜੀ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਕ ਇੱਧਰ ਹੋਰ ਵਹਿੜ ਆ ਜਾਂਦੀ ਹੈ ਕ੍ਰਾਸ ਵਿੱਚ, ਹਨਾ?
ਹਾਂਜੀ, ਕ੍ਰਾਸ ਇਹ ਵੀ ਤੀਜੇ ਦਿਨ ਦੀ ਸੂਈ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ,
ਲਓ ਵੀ ਤੀਜਾ ਦਿਨ ਅੱਜ ਇਹਨੂੰ ਸੂਈ ਨੂੰ, ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਮਗਰ ਵੱਛਾ ਜੀ।
ਬੱਚਾ ਮੇਲ ਕਾਫ ਆ।
ਹਾਂ ਹਾਂਜੀ, ਆ ਬੱਚਾ ਆ ਗਿਆ।
ਲਓ ਵੀ ਇਹ ਬੱਚਾ ਆ ਗਿਆ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ, ਮੇਲ ਕਾਫ।
ਹਾਂਜੀ,
ਠੀਕ ਆ। ਇਹਦੇ ਥੱਲੇ ਹੁਣ ਇਸ ਵਕਤ ਆਪਾਂ ਚਵਾਈਆਂ ਕਰ ਲਈਆਂ, ਬੋਲਾ ਕਿੰਨਾ ਹੋਊਗਾ ਜੀ?
ਬੌਲਾ ਇਹ ਥੱਲੇ 17 ਤੋਂ 18 ਕਿਲੋ ਆ।
17-18 ਕਿਲੋ।
ਹਾਂ, 20 22 23 ਚ ਵਾ ਦੂਗੀ ਇਹ ਵੀ ਦੁੱਧ।
ਥਣ ਥੁਣ ਇਹਨੂੰ ਵੀ ਮੈਨੂੰ ਤਾਂ ਪਿਛਲੀ ਵਹਿੜ ਆਈ ਸੀ, ਥਣ ਉਹਦੇ ਨਾਲ ਦਾ ਹੀ ਲੰਬਾ ਥਣ ਆ, ਦੋਹਰੇ ਥਣ ਲੱਗਾ ਵੱਛੀ ਨੂੰ।
ਉਹਦੇ ਨਾਲ ਦਾ ਹੀ ਸੰਧੂ ਸਾਹਿਬ, ਉਹਦੇ ਨਾਲ ਦਾ ਹੀ। ਸੀਲੀਆਂ ਬੜੀਆਂ।
ਆ ਬੋਲਾ 18-18 ਲੀਟਰ,
ਹਾਂਜੀ, 17 18 ਲੀਟਰ ਬੌਲਾ ਹੀ ਆ।
17-18 ਲੀਟਰ ਬੋਲਾ ਹੈ, ਬਿਲਕੁਲ ਮੁਲਾਇਮ ਲੂਪ, ਠੰਡੀ ਧੀਰੀ ਆ।
ਮੈਂ ਨਾ ਕੋਈ ਗੱਲ ਹੀ ਨਹੀਂ, ਜੂੜ ਪਾ ਕੇ ਇਦਾਂ ਥੱਲੇ ਬਹਿ ਜਾਓ, ਲੱਤ ਨਹੀਂ ਪੁੱਟਣੀ ਇਹਨੇ।
ਆ ਲਓ ਜੀ, ਕਰੋ ਚੈੱਕ, ਥਣ ਵੇਖੋ ਦੋਸਤੋ, ਠੀਕ ਆ ਜੀ।
ਹਾਂ,
ਸੋ ਮਾਲ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਇਸ ਕਿੱਲੇ ਤੋਂ ਪਹਿਲਾਂ ਵੀ, ਬੜੀ ਸ਼ਾਨਦਾਰ ਕੁਆਲਿਟੀ ਆ। ਅੱਜ ਵੈੜਾਂ ਤਕਰੀਬਨ ਇੱਕ ਵੇਖੋਗੇ ਤੇ ਦੂਜੀ ਨੂੰ ਆਖੋਗੇ ਵੀ ਇਹ ਦੁੱਧ ਇਹਦੇ ਨਾਲੋਂ ਦੂਜੀ ਜ਼ਿਆਦੀ ਆ, ਠੀਕ ਆ ਜੀ, ਤੇ ਦੂਜੀ ਨਾਲੋਂ ਤੀਜੀ ਜ਼ਿਆਦੀ ਆ। ਇਧਰੋਂ ਤੁਹਾਨੂੰ ਇੱਕ ਸਾਈਡ ਤੋਂ ਦਿਖਾ ਦਈਏ ਆਪਾਂ, ਇੱਕ ਬਹਿਣੀ ਵਾਲੀ ਸਾਈਡ ਤੋਂ। ਸੋ ਥਣ ਥੁਣ ਦੀ ਕਾਫੀ ਸੋਹਣੀ ਸਪੇਸ, ਹੱਥੀ ਮੁੱਠੀ ਵਾਲਾ ਥਣ, ਤੇ 18 17 18 17 ਲੀਟਰ ਹੀ ਬੋਲਾ ਇਹਦੇ ਥੱਲੇ ਹੁਣ ਮੌਜੂਦ ਆ। ਵੱਛੀ ਦਾ ਢਾਂਚਾ ਢੂੰਚਾ ਬਹੁਤ ਵਧੀਆ, ਨਿੱਗਰ ਆ, ਪਲੀ ਪਲੀਤੀ ਆ ਕਰਮਾਂ ਵਾਲੀ, ਵਜਨ ਲੋਡ ਪੂਰਾ। ਬੱਚਾ ਮਗਰ।
ਦੋ ਟਾਈਮ ਤਸੱਲੀ ਕਰਕੇ ਆਪਣੀ ਖੜੇ ਚੋ ਕੇ ਭੈਣ ਭਰਾ ਕੋ ਆਪਣੀ।
ਠੀਕ ਆ ਜੀ, ਠੀਕ ਆ।
ਖੋਲ ਪ੍ਰਭ ਸਿੰਘ।
ਲਓ ਵੀ ਨਾਲ ਦੀ ਨਾਲ ਦੋਸਤੋ ਆਪਾਂ ਇਹ ਵੀ ਦੱਸ ਦਿੰਦੇ ਆ, ਕੋਈ ਪਹਿਲਾਂ ਵੀ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ, ਪਸ਼ੂ ਵਪਾਰ ਦਾ ਕੰਮ ਬੜੇ ਪੁਰਾਣੇ ਲੰਬੇ ਸਮੇਂ ਤੋਂ ਭਾਜੀ ਹੁਣੀ ਕਰਦੇ ਆ ਰਹੇ ਆ, ਤੇ ਪਸ਼ੂ ਲੈਣਾ ਹੁੰਦਾ ਸਾਫ ਸੁਥਰਾ, ਜਿਹੜਾ ਮੇਰਾ ਭਰਾ ਅੱਗੋਂ ਪੈਸੇ ਖਰਚ ਕਰਕੇ ਲੈ ਕੇ ਜਾਵੇ ਤੇ ਉਹਨੂੰ ਬਿਲਕੁਲ ਤੇ ਬਿਲਕੁਲ ਬਰਾਬਰ ਉਹੋ ਜਿਹਾ ਪਸ਼ੂ ਮਿਲੇ ਇਸ ਕਿੱਲੇ ਤੋਂ, ਠੀਕ ਆ। ਬਹੁਤ ਸੋਹਣੀ ਕੋਕਾ ਕੋਲਾ ਜਿਹਾ ਰੰਗ ਆ, ਜਿਹਨੂੰ ਆਪਾਂ ਕਾਫੀ ਕਲਰ ਕਹਿ ਦਿੰਦੇ ਆ, ਕਾਫੀ ਕਲਰ ਤੇ ਬਲੈਕ ਦਾ ਕੰਬੀਨੇਸ਼ਨ। ਆਹ ਦੇਖੋ ਵੀ, ਅਸੀਂ ਨਾਰਮਲੀ ਭਾਜੀ ਜਿਵੇਂ ਕ੍ਰਾਸ ਵੈੜ ਆ ਤੇ ਤਕਰੀਬਨ ਕੋਈ 22 20 22 22 ਲੀਟਰ ਤੋਂ ਪਲੱਸ ਹੀ ਆ।
ਚਵਾ ਦੂ, ਚਵਾ ਦੂ, ਟੱਪ ਵੀ ਸਕਦੀ ਸੰਧੂ ਸਾਹਿਬ ਬਾਈ ਤੋਂ।
ਹਾਂ, ਬਾਕੀ 20 ਲੀਟਰ ਵੀ ਚਵਾ ਜੇ ਤੇ ਕ੍ਰਾਸ ਇਹ ਅੰਗ ਦੇ ਵਿੱਚ ਬਹੁਤ ਮਾਇਨੇ ਰੱਖਦਾ, ਮੱਝਾਂ ਵਰਗਾ ਦੁੱਧ ਆ।
ਹਾਂ, ਬਹੁਤ ਮੈਂ ਮੱਝਾਂ ਵਰਗਾ ਦੁੱਧ ਆ, ਚਿੱਟਾ ਦੁੱਧ ਆ ਫਿਰ ਇਹਦਾ,
ਹਾਂ,
ਤੇ ਗਰਮੀ ਇਹਨੇ ਝੱਲਣੀ ਪੂਰੀ ਫੁੱਲ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤੇ ਕੀ ਮੁੱਲ ਰਹੂਗਾ, ਦੇ ਦਾਂਗੇ ਕਿੰਨੇ ਦੀ ਅੱਜ?
ਸੰਧੂ ਸਾਹਿਬ, ਮੁੱਲ ਤੇ 95 ਕਰਦੇ ਆ, 90 ਦੀ ਹਾਂ ਨਾ ਦੇ ਦਾਂਗੇ।
90 ਦੀ।
ਹਾਂ,
ਠੀਕ ਆ ਜੀ। ਬਾਕੀ ਲੈਸਾਂ ਲੂਸਾਂ ਕਰਦੇ ਆ ਜੀ ਮੌਕੇ ਤੇ ਜਿੰਨੀਆਂ ਵੀ ਹੋ ਸਕਦੀਆਂ।
ਕਰ ਦਿਆਂਗੇ ਮੌਕੇ ਤੇ, ਖੁਸ਼ ਕਰਕੇ ਘੱਲਾਂਗੇ ਭੈਣ ਭਰਾ।
ਹਾਂ, ਲਓ ਵੀ ਆ 90,000 ਦੀ ਦੋਸਤੋ ਇਹ ਵਹਿੜ ਮਿਲ ਜੂਗੀ।
ਹਾਂ, ਉਹ ਅਗਲਾ ਮਾਨ ਤਾਨ ਨਾ ਆਉਂਦਾ।
ਕ੍ਰਾਸ ਵਹਿੜ ਆ, ਠੀਕ ਆ ਜੀ। ਤੇ ਦੁੱਧ ਨੇ ਕਰਮਾਂ ਵਾਲੀ ਨੇ ਜਿੰਨੇ ਕੁ ਰੁਪਈਏ ਭਰਾ ਕਿਸੇ ਨੇ HF ਵਹਿੜ ਤੇ ਲਾਉਣੇ ਆ, ਠੀਕ ਆ ਜੀ, ਉਹਦੇ ਬਰਾਬਰ ਹੀ ਨੇ ਦੁੱਧ ਚਵਾਈ ਜਾਣਾ, ਨਾਲੇ ਹੈ ਕ੍ਰਾਸ ਆ। ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਦੁੱਧ ਵੀ ਜਿਹੜਾ ਦੋਸਤੋ ਚੰਗੀ ਫੈਟ ਵਾਲਾ, ਸਾਰੇ ਭਰਾਵਾਂ ਨੂੰ ਪਤਾ ਜਿਹੜੇ ਵੀਰ ਪਸ਼ੂ ਪਾਲਕ ਆ, ਦੁੱਧ ਚੰਗੀ ਫੈਟ ਵਾਲਾ, ਮੁੱਠੀ ਮੁੱਠੀ ਥਣ ਆ, ਬੱਚਾ ਮਗਰ ਮੇਲ ਕਾਫ, 17-18 ਲੀਟਰ ਤੋਂ ਸਟਾਰਟਿੰਗ ਕੀਤੀ ਆ ਇਸ ਵੈੜ ਨੇ। ਠੀਕ ਆ ਜੀ, ਚੰਗੀ ਆ ਵੈੜ। ਇੱਧਰ ਆਪਣੇ ਕੋਲ ਇੱਕ ਤੀਜੇ ਨੰਬਰ ਤੇ ਇੱਧਰ ਆਹ ਵੈੜ ਖੜੀ ਹੈ ਜੀ।
ਹਾਂਜੀ, ਇਹ ਪੰਜਾਬ ਵਾਲੀ ਜਰਸੀ ਕ੍ਰਾਸ ਆ ਗਈ।
ਲਓ ਵੀ ਕ੍ਰਾਸ ਅੰਗ ਦੇ ਵਿੱਚ ਅਗਲੀ ਵੈੜ ਤੁਸੀਂ ਵੇਖੋ, ਆਹ ਵੇਖੋ ਜੀ।
ਹਾਂਜੀ, ਇਧਰ ਆ ਪੁੱਤ, ਐ ਕਰਦੇ ਬਾਈ।
ਤੇ ਇਹਦਾ ਭਾਜੀ ਸੂਆ ਕਿੰਨਵਾਂ ਵੈੜ ਦਾ?
ਇਹਦਾ ਸੂਆ ਦੂਜਾ।
ਦੂਜਾ ਸੂਆ ਜੀ।
ਹਾਂ, ਰਾਤ ਦੀ ਸੂਈ ਆ ਤੇ 13-14 ਕਿਲੋ ਬੌਲੇ ਤੇ ਹੀ ਆ, ਰਾਤ ਦੀ ਸੂਈ।
ਠੀਕ ਆ, ਠੀਕ ਆ। ਤੇ ਚਵਾਈਆਂ ਆਪਾਂ ਮਤਲਬ ਕਰ ਲਈਆਂ ਕੋਈ ਦੋ ਬੰਦੀਆਂ।
ਹਾਂ, ਕਰ ਲਈਆਂ ਨੂੰ ਕੱਲ ਸ਼ਾਮੀ ਕੀਤੀ, ਸਵੇਰੇ ਕੀਤੀ, ਉਹ ਚੀਜ਼ ਨੇ ਦੱਸਤਾ ਵੀ ਇੰਨਾ ਮੇਰਾ ਦੁੱਧ ਆ ਤੇ ਠੰਡੀ ਧੀਰੀ ਬੜੀ ਆ, ਕੋਈ ਗੱਲ ਹੀ ਨਹੀਂ, ਨਿਆਣਾ ਚੋਏ ਸਿਆਣਾ ਚੋਏ, ਕੋਈ ਗੱਲ ਇਹੋ ਜਿਹੀ ਹੈ ਹੀ ਨਹੀਂ ਇਹਦੇ।
ਠੀਕ ਆ। ਆਹ ਹਾਂ ਹਾਂ,
ਆ ਵੰਗਾ ਪਾਵੇ ਜੇ ਕੋਈ ਨਾ ਪਾਵੇ ਇਹਨੂੰ ਭਾਵੇਂ।
ਠੀਕ ਆ ਜੀ।
ਹਾਂਜੀ,
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਕਾਫੀ ਸੋਹਣਾ ਨਖੇੜ ਚੌਂ ਗੁੱਠਾਂ ਤੇ ਕਾਫੀ ਸੋਹਣੀ ਨਖੇੜ ਦੇ ਉੱਤੇ ਥਣ ਲੱਗਾ। ਤਾਂ ਦੂਜਾ ਸੂਆ ਇਹ ਵੈੜ ਸੂਈ ਆ, ਠੀਕ ਆ। ਤੇ ਕ੍ਰੋਸ ਅੰਗ ਦੇ ਵਿੱਚ ਜਰਸੀ ਦਾ ਕ੍ਰੋਸ ਮੰਨ ਸਕਦੇ ਹੋ ਤੁਸੀਂ, ਠੀਕ ਆ ਜੀ। ਤੇ ਬਾਕੀ ਪਰਸੈਂਟੇਜ ਵਿੱਚ ਮੇਰਾ ਭਰਾ ਤੁਸੀਂ ਜੱਜਮੈਂਟ ਕਰ ਹੀ ਜਾਣੀ ਕਿੰਨੀ ਕਿੰਨੀ ਜਰਸੀ ਆ। ਆ ਇੱਧਰ ਬੱਚਾ ਮਗਰ ਬੱਚਾ ਆ ਗਿਆ, ਆਹ ਬੱਚਾ ਆ ਗਿਆ ਮੇਲ ਕਾਫ, ਠੀਕ ਆ।
ਮਗਰ ਬੱਚਾ ਇਹਦੇ
ਸੋ ਕੱਲ ਦੀ ਸੂਈ ਹੈ ਤੇ ਚਵਾਈਆਂ ਦੋ ਕੀ ਹੋਈਆਂ ਨੇ, ਦੋ ਚਵਾਈਆਂ ਹੋਈਆਂ ਨੇ, ਠੀਕ ਆ ਜੀ।
ਦੋ ਚਵਾਈਆਂ ਹੋਈਆਂ ਜੀ।
ਉੱਥੋਂ ਹੀ ਤਕਰੀਬਨ ਕੋਈ ਬੋਲੇ ਦਾ ਅੰਦਾਜ਼ਾ ਭਾਜੀ ਦਾ ਵੀ ਆਪਾਂ ਲਾਇਆ ਵੀ ਬੋਲਾ ਚੰਗਾ ਆ, ਸ਼ੁਰੂਆਤ ਕੀਤੀ ਆ।
ਹਾਂਜੀ,
ਬਾਕੀ
ਬੱਚੀ 18-20 ਚ ਆ ਜੂਗੀ ਵੀ, ਆਪਣੇ ਕੱਦ ਤੋਂ ਵੱਧ ਸੰਧੂ ਸਾਹਿਬ ਲੜੂਗੀ।
ਆ ਬਿਲਕੁਲ ਬਿਲਕੁਲ।
ਹਾਂਜੀ,
ਤੇ ਬਾਕੀ ਰੰਗ ਰੁੰਗ ਬਹੁਤ ਸੋਹਣਾ, ਤੋੜ ਦਿੰਦੇ ਆ, ਤੋੜ ਕੇ ਵੀ ਦਿਖਾ ਦਈਏ ਵੀਰੇ, ਕਰ ਦੋ ਬਾਹਰ।
ਬਹੁਤ ਸਾਫ ਆ। ਆਏ ਥੋੜਾ ਲੱਪਾ ਲੋਕਾਂ ਜਿਹਾ ਲੱਗਾ ਮਾੜਾ ਜਿਹਾ, ਬੱਚਾ ਸੂ ਕਰਕੇ ਨਾ ਵੱਛੀ ਨੇ ਥੋੜਾ ਜਿਹਾ ਆਪਣਾ ਆਪ ਨਹੀਂ ਦਿਖਾਉਂਦੀ ਪੂਰਾ, ਤੇ ਉਹ ਰੱਜੀ ਦਾ ਢਿੱਡ ਭਾਰਾ ਪੂਰਾ ਤੇ ਵੱਡੀਆਂ ਗਾਂ ਚ ਹਾਜ਼ਰ ਹੋਣਾ ਇਹ ਗਾਣੇ।
ਆ ਸੂਸਾ ਜਾਈ ਕਰਕੇ ਆ। ਹਾਂ ਹਾਂ, ਆ ਲਓ ਵੀ ਵੇਖੋ, ਠੀਕ ਆ। ਸੋ ਸੂਸਾ ਦੇ ਵਿੱਚ ਆ ਵੈਸੇ ਬੈੜ, ਬੱਚਾ ਹੀ ਤੁਸੀਂ ਵੇਖਿਆ ਮਗਰ ਬੱਚਾ ਮੇਲ ਕਾਫ, ਕਾਫੀ ਪਲਿਆ ਪਲੀਤਾ ਮਗਰ ਬੱਚਾ ਹੀ ਆ। ਤੇ ਜਦੋਂ ਪਸ਼ੂ ਦੇ ਵਿੱਚੋਂ ਦੋਸਤੋ ਇੱਕ ਐਨੀਮਲ ਕੋਈ ਜਨਮ ਲੈਂਦਾ ਤੇ ਇੱਕ ਵਾਰੀ ਥੋੜੇ ਜਿਹੇ ਪਸ਼ੂ ਤਹਿ ਤੂਜੀ ਲਾ ਜਾਂਦਾ ਤੇ ਆਹ ਵੈੜ ਤੁਸੀਂ ਕਰ ਸਕਦੇ ਹੋ ਚੈੱਕ, ਠੀਕ ਆ ਜੀ। ਸੋ ਕ੍ਰੋਸ ਅੰਗ ਦੇ ਵਿੱਚ ਤੇ ਥਣ ਥੁਣ ਪੂਰਾ ਕਰਮਾਂ ਵਾਲੀ ਨੂੰ ਬਿਲਕੁਲ ਹੱਥੀਂ ਚਵਾਈ ਵਾਲਾ ਹੀ ਆ, ਠੀਕ ਆ। ਸੋ ਥਣਾਂ ਵਾਲੇ ਪਾਸਿਓਂ, ਥਣਾਂ ਵਾਲੇ ਮਾਮਲੇ ਦੇ ਵਿੱਚੋਂ ਕੋਈ ਪਸ਼ੂ ਜਾਂ ਛੋਟਾ ਥਣ ਨਾ ਹੋਊਗਾ, ਠੀਕ ਆ ਜੀ। ਕੋਈ ਵੀਰ ਇੱਥੇ ਆਵੇ ਤੇ ਥਣ ਛੋਟਾ ਨਿਕਲੇ ਤੇ ਚਵਾਈ ਦੇ ਵਿੱਚ ਪਾਸ ਨਾ ਹੋਵੇ, ਉਹ ਗੱਲ ਨਹੀਂ ਹੋਊਗੀ। ਥਣ ਪੂਰਾ ਹੱਥੀਂ ਮੁੱਠੀ ਵਾਲਾ ਹੀ ਮਿਲੂਗਾ, ਠੀਕ ਆ ਜੀ। ਸੋ ਨਾਰਮਲੀ ਚਵਾਈ ਕਰਨੀ ਹੁੰਦੀ ਆ ਭੈਣਾਂ ਨੇ, ਭਰਾਵਾਂ ਨੇ, ਠੀਕ ਆ। ਠੀਕ ਹੈ ਜੀ। ਲਓ ਵੀ ਠੀਕ ਆ ਜੀ, ਮਗਰ ਇਹਦੇ ਵੱਛਾ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਿੰਦੇ, ਵੱਛਾ ਹੀ ਮਗਰ ਆ।
ਹਾਂਜੀ।
ਤੇ ਚੋਣ ਚਵਾ ਦੀ ਇੱਕ ਵਾਰੀ ਫੇਰ ਆਪਣੇ ਭਾਜੀ ਭੈਣ ਭਰਾਵਾਂ ਨੂੰ ਦੱਸ ਦਈਏ ਵੀ ਵਰਦੀ ਵੁਰਦੀ ਪੂਰੀ ਤਸੱਲੀ ਨਾਲ।
ਮੈਂ ਨਾ ਮੈਂ ਨਾ ਪੂਰੀ ਫੁੱਲ, ਕੋਈ ਭੂਰ ਛੱਟਾ ਨਹੀਂ ਆ।
ਆ
ਐ ਮੋਟੀ ਮੋਟੀ ਮੁੱਠੀ ਵਾਲਾ ਥਣ ਲੱਗਾ ਇਹਨੂੰ।
ਆ
ਦੋ ਟਾਈਮ ਭੈਣ ਭਰਾ ਆਪਣੀ ਤਸੱਲੀ ਕਰਕੇ ਖੜੇ, ਪੈਸੇ ਲਾਉਣੇ ਨੇ ਅਗਲੇ ਨੇ।
ਆ ਮਾਲ ਸੋਇਆ ਸੋਇਆ ਜੀ ਸਾਰਾ।
ਹਾਂ, ਸੋਇਆ ਸੋਇਆ ਚਮੋਲਾ ਪੜਦਾ ਹੈ ਹੀ ਨਹੀਂ ਆ।
ਬਸ ਬਸ।
ਹਾਂ,
ਇਹ ਕਿੰਨੇ ਦੀ ਹੁੰਦੀ ਹੈ ਜੀ, ਕਿੰਨੇ ਦੀ ਦੇ ਦਈਏ ਅੱਜ ਆਪਾਂ?
ਮੁੱਲ ਤੇ 80 ਕਰਦੇ ਆ, 75,000 ਦੀ ਦੇ ਦੇਣੀ। ਹਾਂ ਹਾਂਜੀ।
75 ਦੀ ਦੇ ਦਈਏ। ਲਓ ਵੀ 75,000 ਦੀ।
ਅਰੇ ਵੱਛੀ ਬਾਨਾ ਤਿਉਂ ਤਿਉਂ ਜਿਉਂ ਜਿਉਂ ਦੁੱਧ ਤੇ ਆਉਣਾ ਨੇ।
ਹਾਂ ਲਓ ਵੀ ਇਹ 75,000 ਦੀ ਅੱਜ ਮਿਲ ਜੂਗੀ, ਠੀਕ ਆ ਜੀ। ਤੇ ਵਹਿੜ ਤੁਸੀਂ ਦੇਖ ਲਈ ਆ। ਬਾਕੀ ਥਣਾਂ ਵਾਲੇ ਪਾਸਿਓਂ, ਹਵਾਨੇ ਚੱਡੇ ਵਾਲੇ ਪਾਸਿਓਂ ਬੜੀ ਖਬਰਦਾਰ ਆ ਤੇ ਕਰ ਲਓ ਸੌਦਾ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ। ਇੱਧਰ ਆਪਣੇ ਕੋਲ ਇੱਕ ਭਾਜੀ ਆਹ ਗਾਂ ਖੜੀ ਹੈ ਵੈੜ।
ਇਹਦੀਆਂ ਗੱਲਾਂ ਹੀ ਪਰਾਂ ਸੰਧੂ ਸਾਹਿਬ।
ਅੱਛਾ ਜੀ।
ਹਾਂਜੀ, ਜਿਸ ਤਰ੍ਹਾਂ ਕਈ ਵਾਰ ਵੇਖਿਆ ਨਾ ਅਖਾੜੇ ਬੜੇ ਬੜੇ ਭਲਵਾਨ ਹੁੰਦੇ ਤੇ ਨਿੱਕਾ ਝੱਟ ਹੀ ਢਾਹ ਜਾਂਦਾ, ਇਹ ਵੱਡੀਆਂ ਨੂੰ ਵੀ ਢਾਉਂਦੀ ਆ, ਵੱਡੀਆਂ ਨੂੰ ਢਾਉਂਦੀ ਆ।
ਹਾਂ ਆਹ ਇਹ ਵੱਡੀਆਂ ਨੂੰ ਢਾਉਂਦੀ ਆ। ਅੱਛਾ ਅੱਛਾ,
ਇਹਨੂੰ ਥਣ ਵੇਖੋ ਕਿਹੜਾ 16 17 ਕਿਲੋ ਹੀ ਦੁੱਧ ਪਾਉਣ ਡਈ ਆ।
16-17 ਕਿਲੋ। ਅੱਜ ਇਹਨੂੰ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ, ਇਹਨੂੰ 10 ਦਿਨ ਹੋ ਗਏ ਜੇ, ਇਹਦੇ ਮਗਰ ਵੀ ਵੱਛਾ ਜਿਓ।
ਬੱਚਾ ਬੱਚੀ ਆ ਵੱਛੀ ਆ।
ਹਾਂਜੀ, ਇਹ ਦੁੱਧ ਤੇ ਪੂਰੇ ਆਈ ਆ।
ਅੱਜ ਪਹਿਲੇ ਨੰਬਰ ਤੇ ਜਿਹੜੀ ਵੈੜ ਦਿਖਾਈ ਉਹਦੇ ਮਗਰ ਹੀ ਵੱਛੀ ਆ।
ਹਾਂਜੀ ਹਾਂ, ਬਾਕੀ ਵੱਛੇ ਹੀ ਆ।
ਬਾਕੀ ਵੱਛੇ ਆ ਤਿੰਨਾਂ ਵੈੜਾਂ ਦੇ ਮਗਰ ਹੀ। ਇਹ ਦੋਸਤੋ ਵੱਡੇ ਵੱਡੇ ਭਲਵਾਨਾਂ ਨੂੰ ਢਾਉਣ ਵਾਲੀ ਆ ਕਰਮਾਂ ਵਾਲੀ ਆ।
ਹਾਂ,
ਵੇਖੋ ਤੁਸੀਂ ਥੱਲੇ ਤੁਹਾਨੂੰ ਵੇਖਦੇ ਜੁਗਾੜ ਵੇਖੋ ਕੀ ਲਈ ਫਿਰਦੀ ਆ। ਆਹ ਦੇਖੋ।
ਇਹਨੂੰ ਜੋ ਵੰਗਾ ਪਾ ਕੇ ਥੱਲੇ ਬਹਿ ਕੇ ਬਾਲਟੀ ਰੱਖ ਕੇ ਲੱਤ ਨਹੀਂ ਪੁੱਟਣੀ ਇਹਨੇ, ਕੋਈ ਭੂਰ ਛੱਟਾ ਨਹੀਂ ਆ।
ਹਾਂ, ਇਹ ਕਿੰਨਾ ਦੁੱਧ ਦੱਸਿਆ ਜੀ?
ਦੁੱਧ 16 17 ਕਿਲੋ, 16 ਮੰਨੇ ਸੀ, 17 ਆਂਦੇ ਹੀ ਨਹੀਂ ਆ, ਹੈਗਾ 17 ਹੀ ਆ।
ਠੀਕ ਆ ਜੀ। ਆਹ ਲਓ ਵੀ ਠੀਕ ਆ ਜੀ।
ਹਾਂਜੀ,
ਸੂਬਿਆਂ ਦੇ ਵਿੱਚ ਵੀ ਤੁਸੀਂ ਆਪਦੀ ਸਮਝ ਵੇਖ ਲਿਆ ਜੇ, ਕੋਈ ਦੂਜਾ ਚਾਹੇ ਤੀਜਾ ਮੰਨ ਕੇ ਵੀ ਸੌਦਾ ਕਰ ਲੇ, ਤੀਜਾ ਸੂਬਾ, ਠੀਕ ਆ।
ਤੀਜਾ ਸੂਆ ਵਾ। ਹਾਂਜੀ,
ਬਾਕੀ ਥਣਾਂ ਤੋਂ ਆਈਡੀਆ ਲਾ ਲੈਣਾ ਤੁਸੀਂ ਵੀ ਚਵਾਈ ਕਿਹੋ ਜਿਹੀ ਹੋਊਗੀ ਵੈੜ ਦੀ।
ਮੈਂ ਨਾ ਬੜੀ ਮੋਟੀ ਚਵਾਈ ਆ ਕੇ ਕੋਈ ਗੱਲ ਕਰਨ ਵਾਲੀ ਨਹੀਂ, ਕੋਈ ਡੋਕਾ ਨਹੀਂ ਮਾਰਦਾ ਨੇ ਫੁੱਲ ਪ੍ਰਭਦੀਪ ਸਿੰਘ।
ਹਾਂ ਬਹੁਤ ਵਧੀਆ, ਠੀਕ ਆ। ਹਾਂ ਠੀਕ ਆ, ਲਿਆਓ ਵੀਰੇ ਖੋਲ ਕੇ ਦਿਖਾ ਦਈਏ। ਸੋ 10 ਦਿਨਾਂ ਦੇ ਲਾਗੇ ਤੱਕ ਹੋ ਗਿਆ ਸਮਾਂ।
ਹਾਂ, 10 ਦਿਨ ਦੀ ਪੂਰੀ, 10 ਦਿਨ ਦੀ ਜੀ।
ਠੀਕ ਆ ਬਈ, ਠੀਕ ਆ।
ਹਾਂਜੀ,
ਲਓ ਜੀ ਕਰੋ ਚੈੱਕ, ਠੀਕ ਆ। ਸੋ ਚਵਾਈ ਚੁਵੀ ਵਾਲੇ ਪਾਸਿਓਂ ਕੋਈ ਪਸ਼ੂ ਮਾੜਾ ਨਾ ਹੋਊਗਾ ਮੇਰਾ ਭਰਾ, ਚਾਹੇ ਕੋਈ ਆਨਲਾਈਨ ਜਿਹੜਾ ਸੌਦਾ ਕਰਦਾ ਤੇ ਚਾਹੇ ਕੋਈ ਇੱਥੇ ਆਣ ਕੇ ਚਵਾਈ ਕਰਕੇ ਤਸੱਲੀ ਕਰਦਾ, ਤੇ ਕੋਈ ਮਾੜਾ ਪਸ਼ੂ ਨਾ ਨਿਕਲੂਗਾ, ਠੀਕ ਆ। ਦੁੱਧ ਇਹ 16 ਦੱਸਿਆ ਨਾ ਥੱਲੇ ਦੇ 16 ਕਿਲੋ ਹੈ ਨਾ।
ਲਓ ਵੀ, ਠੀਕ ਆ ਜੀ। ਸੋ ਚੰਗੀ ਵੈੜ ਆ, ਬਾਕੀ ਦੱਖ ਦੁੱਖ ਬਹੁਤ ਵਧੀਆ ਵੈੜ ਦੀ ਹੈ ਵੀ, ਠੰਡੀ ਧੀਰੀ ਆ, ਵੰਗਾ ਰਾਸੀ ਪਾਉਣੀ ਆ, ਠੀਕ ਆ ਜੀ, ਤਾਂ ਥੱਲੇ ਬੈਠ ਕੇ ਚਵਾਈ ਕਰ ਲਓ, ਠੀਕ ਆ। ਸੋ ਹੈ ਠੰਡੀ ਧੀਰੀ ਆ, ਫੈਟ ਫੂਡ ਵੀ ਇਹਨਾਂ ਵੈੜਾਂ ਦੀ ਤਕਰੀਬਨ ਜਿਹੜੀਆਂ ਕ੍ਰੋਸ ਵੈੜਾਂ, ਫੈਟ ਫੂਡ ਵੀ ਚੰਗੀ ਇਹਨਾਂ ਵੈੜਾਂ ਦੀ। ਆਹ ਦੇਖੋ। ਠੀਕ ਆ ਵੀ। ਸੋ ਇਹਦਾ ਭਾਜੀ ਮੁੱਲ ਕੀ ਡਿਮਾਂਡ ਕਰਾਂਗੇ ਅੱਜ?
ਇਹਦਾ ਸੰਧੂ ਸਾਹਿਬ ਛੋਟਾ ਜਿਹਾ ਹੀ ਕਰੀਏ, ਮੰਗਦੇ ਨੇ 65 ਆ ਤੇ ਭੈਣ ਭਰਾ ਜਿਹੜੇ ਚੱਲ ਕੇ ਉਹਨਾਂ ਨੂੰ 62,000 ਦੀ ਦੇ ਦਿਆਂਗੇ, 62 ਦੀ ਦੇ ਦਾਂਗੇ।
ਆ ਆ ਬਾਹਰ ਦੀ ਦੇ ਦਈਏ। ਠੀਕ ਹੈ, ਚਲੋ ਹੋਰ ਕਰਦੇ ਮੌਕੇ ਤੇ, ਕੋਈ ਗੱਲ ਨਹੀਂ, ਆਕਾ ਖੋਜ ਕਰਕੇ ਘੱਲੀਏ ਕਿ।
ਕੋਈ ਨਹੀਂ, ਮੌਕੇ ਤੇ ਹੋਰ ਖੁਸ਼ ਕਰ ਦਿਆਂਗੇ ਅਗਲੇ, ਕੋਈ ਗੱਲ ਨਹੀਂ।
ਹਾਂ, ਲਓ ਵੀ 62,000 ਦੇ ਵਿੱਚੋਂ ਵੀ ਮਾਨਤਾਨ ਹੋਊਗਾ, ਛੋੜ ਛੱਪਾ ਹੋ ਜਾਊਗਾ, ਠੀਕ ਆ। ਸੋ ਇਹ ਵਹਿੜਾਂ ਚਾਰ ਤੁਹਾਨੂੰ ਆਪਾਂ ਦਿਖਾਈਆਂ ਨੇ, ਚਾਰੇ ਵਹਿੜਾਂ ਆਪੋ ਆਪਣੀ ਜਗ੍ਹਾ ਤੇ ਕਰਮਾਂ ਵਾਲੀਆਂ ਕਹਿੰਦੀਆਂ ਕਹਾਉਂਦੀਆਂ ਨੇ, ਤੇ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਆ, ਠੀਕ ਆ ਜੀ। ਤਕਰੀਬਨ 22 25 22 25 ਲੀਟਰ ਵਾਲੀਆਂ ਇਹ ਵਹਿੜਾਂ ਹੁਣ ਮੌਕੇ ਤੇ ਆ, ਠੀਕ ਆ ਜੀ। ਕਈਆਂ ਥੱਲੇ 18 17 ਕਿਲੋ ਬੋਲਾ ਹੀ ਆ, ਕਿਉਂਕਿ ਅੱਜ ਭਲਕ ਕੋਈ ਅੱਜ ਭਲਕ ਦੇ ਵਿੱਚ ਸੂਈਆਂ ਨੇ, ਕਈਆਂ ਨੂੰ 2 2 3 3 ਦਿਨ ਦਾ ਸਮਾਂ ਹੋ ਗਿਆ। ਤੇ ਆਹ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਆਪਾਂ, ਤੋਹਫਾ ਚੀਜ਼ ਆ, ਬੱਚੀ ਬਹੁਤ ਬਾਕਮਾਲ ਆ, ਬਹੁਤ ਸੋਹਣੀ ਬੱਚੀ ਆ, ਠੀਕ ਆ ਜੀ। ਸੋ ਰੰਗ ਪ੍ਰਿੰਟ ਦੀ ਗੱਲ ਕਰ ਲਈਏ, ਨਸਲ ਬਰੀਡ ਦੀ ਗੱਲ ਕਰ ਲਈਏ, ਤੇ ਥੱਲਿਓਂ ਤੋਂ ਤੁਸੀਂ ਵੇਖ ਹੀ ਸਕਦੇ ਜੇ ਵੀ ਥੱਬਿਆਂ ਦਾ ਮੇਲ ਆ, ਠੀਕ ਆ। ਆਹ ਵੇਖੋ ਕੀ ਚੰਗੀ ਦੁੱਧ ਚਵਾ ਜੋਗੀ
ਮੈਂ ਨਾ ਬਹੁਤ ਵਧੀਆ, ਇੰਨੀ ਰੂੰ ਵਰਗੀ ਪੋਲੀ ਚਵਾਈ ਆ, ਨਿਆਣਾ ਚੋਲੇ ਪਏ, ਦੋ ਜਾਣੇ ਹੋਣ ਵਾਲੇ 12-12 ਸਾਲਾਂ ਦੇ ਮੁੰਡੇ ਪਾ ਕੇ ਦੋਹੀਂ ਬੰਨੀ ਚੋਲਣ, ਕੋਈ ਗੱਲ ਹੀ ਨਹੀਂ।
ਆ। ਆ ਜੋ ਲੈਣ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਬਹੁਤ ਚੰਗੀ ਸੋਹਣੀ ਬੱਚੀ ਆ।
ਹਾਂ, ਬਹੁਤ ਸੋਹਣੀ ਚੰਗੀ ਹੈ ਜੀ।
ਆ ਤੇ ਇੱਕ ਭਾਜੀ ਆਪਣੇ ਨੰਬਰ ਕਰ ਦਿਓ ਸਾਂਝੇ।
97790 66037।
ਆ ਠੀਕ ਹੈ ਜੀ।
ਹਾਂਜੀ,
73557 599।
ਆ ਠੀਕ ਹੈ ਜੀ। ਲਓ ਵੀ ਦੋਵੇਂ ਦੋਸਤੋ ਨੰਬਰ ਸਕਰੀਨ ਦੇ ਉੱਪਰ ਚੱਲਣਗੇ ਹਰ ਵਾਰ ਦੀ। ਭਾਜੀ ਕੋਈ ਗੱਲਬਾਤ ਭੈਣ ਭਰਾਵਾਂ ਨਾਲ ਕਰਨੀ ਹੋਵੇ ਆਪਾਂ?
ਬਾਅਦ ਚੜ੍ਹਦੀ ਕਲਾ, ਸਾਰੇ ਭੈਣ ਭਰਾਵਾਂ ਦਾ ਬੜਾ ਧੰਨਵਾਦ, ਵਧੀਆ ਸਹਿਯੋਗ ਮਿਲਿਆ ਭੈਣ ਭਰਾਵਾਂ ਤੋਂ।
ਹਾਂ
ਕਿਸੇ ਨੇ ਲਾਂਭਾ ਨਹੀਂ ਤਾਂ ਚੰਗਾ ਮਾਲ ਗਿਆ, ਖੁਸ਼ ਹੋਏ ਨੇ ਜਿੰਨਿਆਂ ਨੇ ਡੰਗਰ ਖੜੇ ਨੇ।
ਬਾਕੀ ਪਸ਼ੂ ਵੀ ਬੜੇ ਕਹਿੰਦੇ ਘੁੰਮਦੇ ਸਾਫ ਸੁਥਰੇ ਆ।
ਕਹਿੰਦੇ ਕਹਾਉਂਦੇ ਸੰਧੂ ਸਾਹਿਬ, ਆਪਾਂ ਪਸ਼ੂ ਮਾੜਾ ਦੇਣਾ ਹੀ ਨਹੀਂ ਆ, ਕਿਉਂ ਆਪਾਂ ਘਰ ਮਾਲ ਚੋਣ ਗਿੱਜੇ ਆ ਤੇ ਦੁੱਧ ਚੋਂ ਪੈਸੇ ਬੜੇ ਔਖੇ ਪੂਰੇ ਹੁੰਦੇ ਨੇ।
ਹਾਂ, ਨਹੀਂ ਬੜੇ ਚੰਗੇ ਆ, ਔਖੇ ਹੁੰਦੇ ਪੂਰੇ, ਸਹੀ ਗੱਲ ਆ,
ਆਹ ਜੇ ਕਿਸੇ ਨੂੰ ਮਾੜਾ ਡੰਗਰ ਦੇਈਏ ਤਾਂ ਫਿਰ ਉਹ ਗਾਲਾਂ ਦਿੰਦਾ, ਨਾਲੇ ਫਿਰ ਗਾਹ ਹੋਰ ਗਾਹਕ ਦਹਾਂ ਨੂੰ ਖਰਾਬ ਕਰਦਾ।
ਖਰਾਬ ਕਰਦਾ ਜੀ।
ਸਵਾਦ ਤਾਂ ਇੱਕ ਥਾਂ ਜਾਵੇ ਉੱਥੇ ਚਾਰ ਜਾਣ, ਫੇਰ ਉਹ ਗੱਲ ਦਾ ਮਜ਼ਾ ਆਉਂਦਾ।
ਚਾਰ ਜਣ ਫੇਰ ਸਵਾਦ ਆਉਂਦਾ, ਗਾਹਕ ਆਪਣਾ ਮੁੜ ਮੁੜ ਕੇ ਆਵੇ ਨਾ ਦੁਬਾਰਾ, ਫੇਰ ਸਵਾਦ ਆ ਜੀ।
ਹਾਂਜੀ, ਮੁੜ ਮੁੜ ਕੇ ਆਵੇ। ਹੁਣ ਤੁਹਾਡੀ ਪਹਿਲੀ ਵੀਡੀਓ ਤੇ ਲਾ ਕੇ ਲੋਕ ਉਤਰੇ ਆਉਂਦੇ, ਪਤਾ ਨੀ ਕਿੰਨਾ ਮਾਲ ਲੈ ਗਏ ਨੇ। ਉਹ ਬਾਬੇ ਨਾਨਕ ਦੀ ਕਿਰਪਾ, ਵਾਹਿਗੁਰੂ ਦੀ।
ਇਸੇ ਤਰ੍ਹਾਂ ਹੀ ਆ। ਹਾਂ, ਇਸੇ ਤਰ੍ਹਾਂ ਹੀ।
ਹਾਂ, ਬਸ ਉਹਦਾ ਯਾਤਰਾ।
ਲਓ ਵੀ ਠੀਕ ਹੈ ਜੀ, ਮਿਹਰਬਾਨੀ। ਲਓ ਵੀ ਇਹ ਦੋਸਤੋ ਸਰਦਾਰ ਸਾਹਿਬ ਹੋਣੀ ਸੀਗੇ ਪਿੰਡ ਭੋਜੀਆਂ ਤੋਂ।
ਮਿਹਰਬਾਨੀ।
ਬਾਕੀ ਮੇਰਾ ਭਰਾ ਤੁਸੀਂ ਵੇਖ ਸਕਦੇ ਜੇ ਵੀ ਇੱਕ ਘਰੇ ਵੀ ਬਿਲਕੁਲ ਡੇਅਰੀ ਪਰਪਸ ਵਾਸਤੇ ਵੀ ਜਿਹੜੇ ਪਸ਼ੂ ਰੱਖੇ ਆ।
ਤੇ ਭਲੀ ਭਾਂਤ ਸਰਦਾਰ ਸਾਹਿਬ ਉਹਨਾਂ ਨੂੰ ਵੀ ਪਤਾ, ਕਿਉਂਕਿ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ, ਵੀ ਚੰਗਾ ਸਾਫ ਸੁਥਰਾ ਪਸ਼ੂ ਧਨ ਲਿਆ ਕੇ ਦਈਏ ਭੈਣ ਭਰਾਵਾਂ ਨੂੰ। ਪੈਸੇ ਲੈਣੇ ਆ ਪੂਰੇ ਲੈਣੇ ਆ, ਕੋਈ 1000 2000 ਵੱਧ ਲਿਆ ਦੁਖਦਾ ਨਹੀਂਗਾ ਕਿਸੇ ਭੈਣ ਭਰਾ ਨੂੰ, ਜਦੋਂ ਦੁੱਧ ਉਸ ਲੈਵਲ ਦੇ ਦਾ ਪਸ਼ੂ ਕਿਸੇ ਨੂੰ ਮਿਲ ਜਾਣਾ, ਠੀਕ ਹੈ ਜੀ। ਸੋ ਚੰਗੀਆਂ ਵਹਿੜਾਂ ਨੇ, ਉਮੀਦ ਕਰਦੇ ਆ ਵੀਡੀਓ ਚੰਗੀ ਲੱਗੀ ਆ। ਸਾਰੇ ਭੈਣ ਭਰਾ ਵੀਡੀਓ ਦਬਾ ਕੇ ਸ਼ੇਅਰ ਕਰ ਦਿਆ ਕਰੋ, ਅੱਗੇ ਨਵੇਂ ਭੈਣ ਭਰਾਵਾਂ ਤੱਕ, ਫਾਰਮਰ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।